Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਜਿੱਥੇ ਤੁਹਾਨੂੰ ਸ਼ੰਭੂ ਬਾਰਡਰ ਦੀ ਲਗਾਤਾਰ ਕਵਰੇਜ ਦਿਖਾ ਰਹੇ ਹਾਂ, ਉੱਥੇ ਆ ਵੀ ਨਵਾਂ ਰੰਗ ਦਿਖਾਉਣਾ ਹੈ। ਇਹ ਸਾਡੇ ਬਜ਼ੁਰਗਾਂ ਨੇ, ਜਿਵੇਂ ਕਹਿੰਦੇ ਆ ਨਾ ਕਿ ਪੁਰਾਣਿਆਂ ਸਾਡਾ ਵਿਰਸਾ ਵੀ ਸਾਂਭਿਆ ਤੇ ਕਿਸਾਨੀ ਵੀ ਸਾਂਭੀ ਹੈ, ਸੋ ਇਸੇ ਤਰੀਕੇ ਦੇ ਨਾਲ ਇਹ ਬਾਪੂ ਅੱਜ ਸ਼ੰਭੂ ਬਾਰਡਰ ਤੇ ਪੁਰਾਣਾ ਟਰੈਕਟਰ ਲੈ ਕੇ ਆਇਆ, ਜਿਹੜਾ ਕਿ 1970 ਮਾਡਲ ਹੈ ਔਰ ਇਹਦੀ ਉਚਾਈ ਤੋਂ ਪਤਾ ਲੱਗਦਾ ਹੈ ਤਕਰੀਬਨ ਤਕਰੀਬਨ 9 ਫੁੱਟ ਇਹਦੀ ਉਚਾਈ ਹੈ ਉੱਪਰ ਨੂੰ। ਤੇ ਉਹ ਬਾਪੂ ਤੁਸੀਂ ਚੜਿਆ ਦੇਖ ਸਕਦੇ ਹੋ, ਉਹ ਵੀ ਬਜ਼ੁਰਗ ਹੈ ਤੇ ਟਰੈਕਟਰ ਵੀ 1970 ਮਾਡਲ ਹੈ। ਗੱਲਬਾਤ ਕਰਦੇ ਹਾਂ ਕਿ ਬਾਬਾ ਜੀ, ਇਹ ਸਾਂਭ ਕਿਵੇਂ ਰੱਖੀ ਹੈ? ਇਹ Bailaras ਹੈ, ਬੇਲਾਰੂਸ ਕੰਪਨੀ ਇਹਨੂੰ ਬਣਾਉਂਦੀ ਹੁੰਦੀ ਸੀਗੀ ਰਸ਼ੀਆ ਦੀ, ਜਿੱਥੋਂ ਤੱਕ ਮੈਂ ਪੜ੍ਹਿਆ। ਬਾਕੀ ਬਾਪੂ ਦੇ ਨਾਲ ਗੱਲਬਾਤ ਕਰਦੇ ਆ, ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਆ ਕਿ ਬਾਪੂ ਇਹ ਕਿੱਥੋਂ ਬਣਾਇਆ ਹੈ, ਕਿੱਥੋਂ ਬਣਾਇਆ ਹੈ ਤੇ 1970 ਮਾਡਲ ਇਹ ਬਾਪੂ ਜਿਹੜਾ ਟਰੈਕਟਰ ਹੈ ਅੱਜ ਲੈ ਕੇ ਆਇਆ ਔਰ ਇਹਦੀ ਉਚਾਈ ਵੀ 9 ਫੁੱਟ ਦੀ ਤਕਰੀਬਨ ਹੈ। ਬਾਕੀ ਤੁਹਾਨੂੰ ਸਾਰਾ ਸਟਰਕਚਰ ਬਾਰੇ ਬਾਪੂ ਜੀ ਸਮਝਾਉਂਦੇ ਆ। ਉਹ ਬਾਪੂ ਜੀ, ਸਤਿ ਸ੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਪੂ ਜੀ, ਜਿੱਦਾਂ ਮੈਂ ਕਿਹਾ ਕਿ ਬਜ਼ੁਰਗਾਂ ਨੇ ਪੁਰਾਣਾ ਵਿਰਸਾ ਵੀ ਸਾਂਭਿਆ ਤੇ ਕਿਸਾਨੀ ਵੀ ਸਾਂਭੀ ਹੈ, ਤੁਸੀਂ ਮੇਰੇ ਹਿਸਾਬ ਨਾਲ 1970 ਮਾਡਲ ਟਰੈਕਟਰ ਹੈ।
ਹਾਂਜੀ, 1970 ਮਾਡਲ ਹੈ ਜੀ।
ਇਹ Bailaras ਹੈ।
ਹਾਂ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂ, ਮੇਰਾ ਨਾਮ ਹਰਵਿੰਦਰ ਸਿੰਘ, ਚੇਅਰਮੈਨ ਕਾਮੀ ਕਲਾਂ, ਜ਼ਿਲ੍ਹਾ ਪਟਿਆਲਾ, ਤੇ Bailaras ਟਰੈਕਟਰ ਹੈ, ਰਸ਼ੀਆ ਦਾ ਬਣਿਆ ਹੋਇਆ ਹੈ, ਬਹੁਤ ਹੀ ਮਜ਼ਬੂਤ ਔਰ ਬਹੁਤ ਹੀ ਅੱਛੇ ਮਟੀਰੀਅਲ ਦਾ ਬਣਿਆ ਹੋਇਆ ਹੈ, ਅੱਜ ਤੱਕ ਕਿਤੇ ਵੀ ਖਰਾਬ ਨਹੀਂ ਹੋਇਆ।
ਹੂੰ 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 ਹੂੰ
ਔਰ ਸਾਡੀ ਜਿਹੜੀ ਹੈਗੀ ਹੈ ਵੀ ਤੀਸਰੀ ਪੀੜ੍ਹੀ ਇਸ ਨੂੰ ਵਰਤ ਰਹੀ ਹੈ ਅੱਜ। ਹਾਂ, ਤੀਜੀ ਮੇਰੇ ਬੇਟਿਆਂ ਨੇ ਵਰਤਿਆ, ਹੁਣ ਅੱਗੇ ਪੋਤੇ ਹੋ ਗਏ, ਉਹ ਵੀ ਚਲਾ ਲੈਂਦੇ ਆ।
ਅੱਛਾ, ਤੀਜੀ ਪੀੜ੍ਹੀ ਵਰਤ ਰਹੀ ਹੈ। ਇਹ ਤੁਸੀਂ ਕਿਹਾ ਕਿ ਰਸ਼ੀਆ ਦਾ ਬਣਿਆ ਹੈ, ਉੱਥੋਂ ਇੰਪੋਰਟ ਕਰਾਇਆ ਸੀਗਾ ਜਾਂ ਕਿਵੇਂ?
ਨਹੀਂ, ਇਹ ਗਵਰਨਮੈਂਟ ਨੇ ਮੰਗਾਏ ਸੀ ਉਸ ਵਕਤ।
ਅੱਛਾ, ਉਸ ਸਮੇਂ।
ਹਾਂ, ਇੰਡੀਆ ਗਵਰਨਮੈਂਟ ਨੇ ਨਾ ਰਸ਼ੀਆ ਤੋਂ ਮੰਗਾਇਆ ਸੀ, ਬਹੁਤ ਟਰੈਕਟਰ ਆਇਆ ਸੀ, ਲੱਖਾਂ ਕਰੋੜਾਂ ਚ ਆਇਆ ਸੀ ਉਸ ਵਕਤ।
ਹੂੰ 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 ਤੇ ਇਹ ਮੇਰੇ ਹਿਸਾਬ ਨਾਲ ਇਹਦੀ ਉਚਾਈ ਕਿੰਨੀ ਕਾ, 9 ਫੁੱਟ ਹੋਊਗੀ?
ਹਾਂਜੀ, ਇਹ 9 9.5 ਫੁੱਟ ਉੱਚਾ ਹੈ।
ਅੱਛਾ, 9.5 ਫੁੱਟ ਉੱਚਾ ਹੈ।
ਹਾਂ,
ਤੇ ਇਹਦਾ ਸਟਾਰਟ ਹੋਣ ਦਾ ਤਰੀਕਾ ਕਿਵੇਂ? ਆਮ ਤੌਰ ਤੇ ਇਹ ਵੀ ਸੈਲਫ ਵਾਲਾ ਹੀ ਹੈ ਕਿ ਜਾਂ ਕਿਵੇਂ?
ਇਹ ਸੈਲਫ ਸਟਾਰਟ ਹੈ।
ਹੂੰ
ਮੋਡੀਫਾਈ ਕੀਤਾ ਹੋਇਆ ਸਾਰਾ ਟੋਟਲੀ ਹਰ ਚੀਜ਼ ਹੈ, ਅਪਡੇਟ ਹੈ।
ਹਾਂ, ਤੇ ਲੇਕਿਨ ਇਸ ਨੂੰ ਨਾ ਖੜੇ ਨੂੰ ਬਹੁਤ ਚਿਰ ਹੋ ਗਿਆ ਸੀ, ਇਸ ਕਰਕੇ ਬੈਟਰੀਆਂ ਡਾਊਨ ਹੋਈ ਵੀ ਹੈ।
ਹੂੰ ਹੂੰ
ਵੈਸੇ ਸੈਲਫ ਸਟਾਰਟ ਹੈ।
ਹੂੰ ਇਹਦਾ ਗੇਅਰ ਦਾ ਜੇਕਰ ਲਿਖਦੇ ਆ ਤਾਂ ਇੱਧਰ ਵੀ ਆ ਵੀ ਗੇਅਰ ਹੈ, ਆ ਵੀ ਗੇਅਰ ਹੈ। ਪੂਰਾ ਸਮਝਾਇਓ ਕਿ ਇਹ ਕੀ ਹਿਸਾਬ ਦਾ।
ਇਹ ਹਾਈਡ੍ਰੋਲਿਕ ਸਿਸਟਮ ਹੈ।
ਅੱਛਾ, ਇਹ ਹਾਈਡ੍ਰੋਲਿਕ ਸਿਸਟਮ ਹੈ।
ਹਾਂ, ਇਹ ਹਾਈਡ੍ਰੋਲਿਕ ਸਿਸਟਮ ਹੈ।
ਹੂੰ
ਇਹ ਇਹਦਾ ਗੇਅਰ ਹੈ, ਗੇਅਰ ਲੀਵਰ ਹੈ ਚਲਾਉਣ ਵਾਸਤੇ।
ਅੱਛਾ, ਆਮ ਤੌਰ ਤੇ 4-5 ਗੇਅਰ ਹੀ ਹੁੰਦੇ, ਇਹਦੇ ਕਿੰਨੇ? ਇਹਦੇ ਵੀ ਇੰਨੇ ਕਿ ਜ਼ਿਆਦੇ ਆ?
ਇਹਦੇ 5 6 ਗੇਅਰ ਹੈ, ਇੱਕ ਰਿਵਰਸ ਹੈ, 5 ਅਗਲੇ ਹੈ, ਤੇ ਉਨੇ ਹੀ ਲੋ ਹੈ, ਉਨੇ ਹੀ 5 ਲੋ ਹੈ, 6 ਲੋ ਹੈ, 6 ਹਾਈ ਹੈ।
ਹੂੰ ਹੂੰ ਅੱਛਾ, 6 ਹੀ ਲੋ ਆ ਤੇ 6 ਹੀ ਹਾਈ ਆ।
ਹਾਂ, 6 ਹੀ ਹਾਈ ਹੈ।
ਹੂੰ
ਇਹਦੀ ਸਪੀਡ ਤੁਸੀਂ ਚਾਹੇ ਜਮਾਂ ਹੀ ਕੀੜੀ ਦੀ ਚਾਲ ਕਰ ਲਓ, ਚਾਹੇ ਜਿੰਨਾ ਮਰਜ਼ੀ ਭਜਾ ਲਓ, ਜਿੰਨਾ ਮਰਜ਼ੀ।
ਹੂੰ ਜਿੰਨਾ ਮਰਜ਼ੀ ਭਜਾ ਲਓ। ਤੇ ਇਹਦੀ ਹਾਰਸ ਪਾਵਰ ਦੀ ਜੇਕਰ ਗੱਲ ਕਰਦੇ ਆ ਤਾਂ ਕਿੰਨੀ ਕੁ ਜਾਨ ਹੈ ਇਹਦੇ 'ਚ?
ਇਹ 65 HP ਹੈ ਜੀ।
ਅੱਛਾ, 65 ਹਾਰਸ ਪਾਵਰ ਦਾ ਹੈ ਇਹ।
ਹਾਂਜੀ ਹਾਂਜੀ,
ਤਾਂ ਇਹ ਬਿਲਕੁਲ ਅਸੀਂ ਦੇਖਣਾ ਕਿ ਬੜਾ ਵਧੀਆ ਤੁਸੀਂ ਟਾਇਰ ਟੱਪਾ ਵੀ ਨਵਾਂ ਪਾਇਆ ਹੈ, ਰੰਗ ਰੋਗਨ ਵੀ ਕੀਤਾ ਹੈ। ਇਹ ਘਰੇ ਕੀਤਾ ਕਿ ਜਾਂ ਕਿਤੋਂ ਮੋਡੀਫਾਈ ਵਗੈਰਾ ਕਰਵਾਇਆ ਸੀ?
ਨਹੀਂ, ਕਿਰਾਇਆ ਤਾਂ ਘਰੇ ਹੀ ਸੀ, ਲੇਕਿਨ ਕਾਰੀਗਰ ਲਾ ਕੇ ਨਾ ਉਸ ਨੂੰ ਫਿਰ ਕਰਾਇਆ ਕੰਮ ਘਰੇ।
ਹੂੰ ਹੂੰ ਹੂੰ
ਘਰੇ ਫਿਰ ਇਹ ਰੰਗ ਜਿਹੜਾ ਜੇ ਬਾਹਰ ਕਰਾਓ ਤਾਂ ਇਹ ਰੰਗ ਨਹੀਂ ਮਿਲਦਾ ਹੈਗਾ, ਜੇ ਲਿਆ ਕੇ ਵੀ ਦੇ ਦਿਓ ਉਹਨਾਂ ਨੇ ਬਦਲ ਕੇ ਹੋਰ ਕਰ ਦੇਣਾ ਹੈ ਕੋਈ।
ਹੂੰ ਹੂੰ ਅੱਛਾ, ਆਮ ਤੌਰ ਤੇ ਇਹ ਪੂਰਾ ਅਜੇ ਵੀ ਵਾਹੀ ਜੋਤੀ ਇਹਦੇ ਨਾਲ ਕਰਦੇ ਆ, ਕੋਈ ਇਹਨੂੰ ਪ੍ਰਵਾਹ ਨਹੀਂ ਮੰਨਦਾ?
ਨਾ ਨਾ, ਬਿਲਕੁਲ ਰੈਡੀ ਹਾਲਤ ਹੈ, ਬਿਲਕੁਲ ਰੈਡੀ ਹੈ, ਬਿਲਕੁਲ।
ਹਾਂ, ਅੱਛਾ, ਬਿਲਕੁਲ ਰੈਡੀ ਹੈ।
ਹਾਂ, ਰੈਡੀ।
ਤੇ ਜੇ ਲੋੜ ਪਈ ਇੱਧਰ ਬਾਰਡਰ ਤੇ ਖਿੱਚਣ ਖੁੱਚਣ ਦੀ ਤੇ ਹੈ
ਬਾਰਡਰ ਤੇ ਖਿੱਚ ਦਿਆਂਗੇ, ਬਾਰਡਰ ਵਾਸਤੇ ਹੀ ਇਹ, ਹੋਰ ਕਿਆ ਦੇ ਵਾਸਤੇ ਹੈ?
ਜਾਂ ਤਾਂ ਹੀ ਲਿਆਏ ਲੈ ਜਾਓ ਪੁੱਟ ਕੇ, 65 ਹਾਰਸ ਪਾਵਰ ਵੀ ਹੈ।
ਹੈਂ, ਤਾਂ ਹੀ ਲਿਆਏ ਆ ਦਿਖਾਉਣ ਵਾਸਤੇ। ਮੈਂ ਕਹਿੰਦਾ ਜੋ ਵੀ ਹੈਗਾ ਤਨ ਲਾ, ਸਾਰਾ ਤਨ ਮਨ ਧਨ ਲਾ ਦਿਆਂਗੇ ਉੱਥੇ, ਕੋਈ ਗੱਲ ਹੀ ਨਹੀਂ।
ਇਹਦਾ ਜੇ ਮਗਰੋਂ ਆਪਾਂ ਬੈਕ ਦੇਖੀ ਹਨਾ, ਤੇ ਆਮ ਟਰੈਕਟਰਾਂ ਨਾਲੋਂ ਵੀ ਇਹਦੀ ਟਾਪ ਲਿੰਕ ਵਗੈਰਾ ਸਾਰਾ ਸਿਸਟਮ ਹੀ ਜਿਹੜਾ ਵੱਖਰਾ ਹੈ ਬਾਕੀਆਂ ਦੇ ਨਾਲੋਂ।
ਹਾਂ, ਇਹ ਜੀ ਉਹਨਾਂ ਨੇ ਬਹੁਤ ਅੱਛਾ ਬਣਾਇਆ ਹੋਇਆ ਹੈ, ਬਾਹਰਲਾ ਇੰਪੋਰਟਡ ਟਰੈਕਟਰ ਹੈ ਨਾ।
ਤੇ ਉਦੋਂ 1970 ਦੀ ਜੇਕਰ ਗੱਲ ਕਰੀਏ ਤਾਂ ਉਦੋਂ ਕਿੰਨੇ ਕੁ ਪੈਸਿਆਂ ਦੇ ਵਿੱਚ ਇਹ ਖਰੀਦਿਆ ਸੀ?
ਉਸ ਵਕਤ ਅਸੀਂ 32,000 ਦਾ ਖਰੀਦਿਆ ਸੀ।
ਅੱਛਾ, 32,000 ਦਾ ਉਸ ਸਮੇਂ 'ਚ, 1970 'ਚ।
ਹਾਂ ਹਾਂ,
ਤੇ ਜੇ ਹੁਣ ਇਹਦੀ ਕੀਮਤ ਦੀ ਗੱਲ ਕਰੀਏ, ਤੁਹਾਨੂੰ ਕੋਈ ਆਫਰ ਆਉਂਦੇ ਆ ਵੀ ਬਾਬਾ ਜੀ ਸਾਨੂੰ ਦੇ ਦਿਓ, ਇੰਨੇ ਪੈਸੇ ਲੈ ਲਓ?
ਬੜੇ ਲੋਕ ਆਉਂਦੇ ਆ ਜੀ ਦੇਖਣ, ਬਹੁਤ ਕਈ ਕਈ 100 ਕਿਲੋਮੀਟਰ ਤੋਂ ਲੋਕ ਆਉਂਦੇ ਆ ਦੇਖਣ ਇਹਨਾਂ ਨੂੰ।
ਹਾਂ, ਤੇ ਕਿੰਨੇ ਕੁ ਪੈਸੇ ਦਿੰਦੇ ਆ ਬਾਬਾ ਜੀ ਪੈਸੇ ਲੈ ਲਓ ਤੇ?
ਪੈਸੇ ਦਾ ਆਪਾਂ ਵੇਚਣਾ ਨਹੀਂ ਨਾ, ਇਸ ਕਰਕੇ ਨਾ ਡਿਮਾਂਡ ਕਰੀ ਤੇ ਨਾ ਕੋਈ ਮੁੱਲ ਲਵਾਇਆ ਫਿਰ ਇਹਦਾ।
ਅੱਛਾ, ਮਤਲਬ ਵੇਚਣਾ ਨਹੀਂ ਹੈ ਇਹ, ਯਾਨੀ ਕਿ ਤੀਜੀ ਪੀੜ੍ਹੀ ਹੋ ਗਈ ਹੈ।
ਨਾ ਵੇਚ, ਤੀਜੀ ਪੀੜ੍ਹੀ ਹੈ।
ਠੀਕ ਆ, ਤਾਂ ਇਹ ਦੇਖ ਸਕਦੇ ਹੋ ਤੁਸੀਂ ਐਨ ਪੂਰਾ ਮਤਲਬ ਸ਼ੌਂਕ ਦੇ ਤੌਰ ਤੇ।
ਇਹ ਦੇਖੋ ਪਾਇਦਾਨ ਤੇ ਵੀ ਰਬੜ ਪਾ ਕੇ ਭੇਜਿਆ ਉਹਨਾਂ ਨੇ।
ਹਾਂ, ਰਬੜ ਵਗੈਰਾ ਪਾਈ ਹੈ, ਮਤਲਬ ਪੂਰਾ ਰੈਡੀ ਕਰਕੇ ਤੇ ਓਕੇ ਰਿਪੋਰਟ ਰੱਖਿਆ ਹੈ। ਇਹ ਟਾਇਰ ਟੱਪਾ ਵੀ ਨਵਾਂ ਹੈ, ਬਾਕੀ ਪੂਰਾ ਸਟਰਕਚਰ ਤੁਸੀਂ ਦੇਖ ਸਕਦੇ ਹੋ। 1970 ਮਾਡਲ ਜਿਹੜਾ ਬਾਬੇ ਹੁਣਾਂ ਕਿਹਾ ਕਿ ਰਸ਼ੀਆ ਤੋਂ ਮੰਗਾਇਆ ਸੀ ਤੇ ਉਸੇ ਸਮੇਂ ਦਾ Bailaras ਰੱਖਿਆ ਹੈ, ਐਨ ਪੂਰੀ ਓਕੇ ਹਾਲਤ ਦੇ ਵਿੱਚ ਹੈ। ਔਰ ਬਾਬਾ ਜੀ ਕਹਿੰਦੇ ਆ ਕਿ ਜੇ ਲੋੜ ਪਈ ਨਾ, ਲੋੜ ਪਈ ਤੇ ਬਾਰਡਰ ਤੇ ਇਹਨੂੰ ਖੜਾਂਗੇ ਤੇ ਐ ਖਿੱਚ ਕੇ ਲੈ ਕੇ ਆਊਗਾ। 65 ਹਾਰਸ ਪਾਵਰ ਦਾ ਇਹ ਟਰੈਕਟਰ ਹੈ। ਇੱਕ ਵਾਰੀ ਉਧਰਲੀ ਸਾਈਡ ਤੋਂ ਮੈਂ ਕਹਾਂਗਾ ਕਿ ਪੂਰਾ ਇੱਧਰ ਵੀ ਦਿਖਾ ਦਿਓ, ਆਪਣੇ ਕੈਮਰਾਮੈਨ ਨੂੰ ਕਹਾਂਗਾ। ਬਾਕੀ ਇਹ ਪੂਰਾ ਜਿਹੜਾ ਪਾਵਰ ਵਾਲਾ ਸਿਸਟਮ ਹੁੰਦਾ ਹੈ ਐਨ ਓਕੇ ਹੈ। ਤਾਂ ਦੇਖ ਸਕਦੇ ਹੋ ਤੁਸੀਂ 65 ਹਾਰਸ ਪਾਵਰ ਦਾ ਟਰੈਕਟਰ ਹੈ ਔਰ 9.5 ਫੁੱਟ ਦੇ ਕਰੀਬ ਉਚਾਈ ਹੈ ਇਹਦੀ ਆਮ ਟਰੈਕਟਰਾਂ ਦੇ ਨਾਲੋਂ ਕਿਤੇ। ਤਾਂ ਪੁਰਾਣੀਆਂ ਖੁਰਾਕਾਂ ਵੀ ਕਹਿੰਦੇ ਆ ਕਿ ਬਹੁਤ ਸਹੀ ਹੁੰਦੀਆਂ ਸੀ, ਪੁਰਾਣੇ ਸੰਦ ਵੀ ਵਾਕਿਆ ਬਹੁਤ ਤਗੜੇ ਹੈ, ਅੱਜ ਦੇ ਸਮੇਂ ਦੀ ਰੀਸ ਨਹੀਂ ਹੈ। ਤੇ ਪੁਰਾਣੇ ਸਾਡੇ ਬਜ਼ੁਰਗ ਵੀ ਬਹੁਤ ਤਗੜੇ ਹੈ ਜਿਨ੍ਹਾਂ ਨੇ ਕਿਸਾਨੀ ਤੇ ਵਿਰਸਾ ਅਜੇ ਵੀ ਸਾਂਭ ਕੇ ਰੱਖਿਆ ਹੋਇਆ। ਤਾਂ ਕੈਮਰਾਮੈਨ ਸਾਹਿਬ ਦੇ ਨਾਲ ਜਸਪਾਲ ਸਿੰਘ ਸੰਧੂ, ਸ਼ੰਭੂ ਬਾਰਡਰ।